ਪ੍ਰੋਗਰਾਮ ਸੀ, ਫੰਕਸ਼ਨ ਚੱਲਣ ਦਾ ਘਰ 'ਚ ਇਹਨਾਂ ਦੇ, ਤੇ ਇਹਨਾਂ ਦਾ ਨਾਂ ਨਜਾਇਜ਼ ਲਾਇਆ ਚੋਰੀ ਦਾ, ਤੇ ਇਹਨਾਂ ਕੁੱਟਿਆ ਵੀ ਹੈਗਾ, ਮਾਰਿਆ, ਧਮਕੀਆਂ ਲਾਈਆਂ, ਗੋਲੀਆਂ ਮਾਰਨੀਆਂ। ਉਹਨਾਂ ਕਹਾ ਮਾਰੋ ਗੋਲੀ ਇੱਥੇ ਆਣ ਕੇ ਸਾਹਮਣੇ ਮਾਰੋ।
ਕੀ ਨਾਮ ਸੀ ਜਿਨ੍ਹਾਂ ਦੇ ਐਲੀਗੇਸ਼ਨ, ਜਿਨ੍ਹਾਂ ਦੇ?
ਇਹ ਇਹਨਾਂ ਦੇ ਘਰੇ ਕੰਮ ਕਰਦੀ ਹੈ ਕੋਠੀ ਵਾਲਿਆਂ ਦੇ।
ਉਹਨਾਂ ਦਾ ਨਾਮ?
ਫਿਜ਼ੀਕਲੀ ਨਾ ਮੈਂ, ਨਾ ਮੇਰੀ ਵਾਈਫ ਨੇ, ਕਿਸੇ ਨੇ ਕੋਈ ਹੱਥ ਨਹੀਂ ਲਾਇਆ।
ਤੁਹਾਡੇ ਤੇ ਆਰੋਪ ਲਾਏ ਜਾ ਰਹੇ ਵੀ ਤੁਸੀਂ ਮਾਰਿਆ।
ਆਰੋਪ ਤੇ ਦੇਖੋ ਜੀ, ਆਰੋਪ, ਨਹੀਂ, ਨਹੀਂ, एक सेकंड। आरोप तो देखो जी, जब भी कोई इन्वेस्टिगेशन चल रही है, हर बंदा एक दूसरे पे आरोप लगाता है। हम
ਸਹੁਰੇ ਦੇ ਵੀ ਅੰਦਰ ਜਾ ਕੇ ਬਿਆਨ ਲਓ। ਤੇਰੀ ਨੂੰਹ ਰੰਡੀ ਹੋ ਜਾਏ।
ਮਹਾਰਾਜ, ਜਿਹੜੀ ਇਹਨਾਂ ਨੇ ਹੱਦ ਕੀਤੀ, ਜਿਹੜੀ ਨਜਾਇਜ਼ ਕੀਤੀ, ਉਹ ਭਾਜੀ, ਜਿਹੜੀ ਜਨਾਨੀ ਦਾ ਹਾਲ ਦੇਖੋ ਜਾ ਕੇ, ਕੁੱਟ ਕੁੱਟ ਕੇ ਬਾਅਦ ਮਲਾ ਕਰਤਾ ਉਹਨੂੰ। ਜਾਮ ਲੱਗਾ ਆ। ਕਮਾਲ ਦੀ ਗੱਲ ਕਰਦੇ ਤੁਸੀਂ।
ਹਸਪੀਟਲ ਕੰਮ ਕਰਦਾ, ਨੌਕਰੀ ਕਰਦਾ ਹੈਗਾ ਇਹ।
ਹਾਂਜੀ, ਕੀ ਗੱਲ ਹੋਈ ਹੈ ਜੀ?
ਇਹਨਾਂ ਨੇ ਮਤਲਬ ਪ੍ਰੋਗਰਾਮ ਸੀ, ਫੰਕਸ਼ਨ ਚੱਲਣ ਦਾ ਘਰ 'ਚ ਇਹਨਾਂ ਦੇ, ਤੇ ਇਹਨਾਂ ਦਾ ਨਾਂ ਨਜਾਇਜ਼ ਲਾਇਆ ਚੋਰੀ ਦਾ, ਤੇ ਇਹਨਾਂ ਕੁੱਟਿਆ ਵੀ ਹੈਗਾ, ਮਾਰਿਆ, ਧਮਕੀਆਂ ਲਾਈਆਂ, ਗੋਲੀਆਂ ਮਾਰਨੀਆਂ। ਉਹਨਾਂ ਕਹਾ ਮਾਰੋ ਗੋਲੀ ਇੱਥੇ ਆਣ ਕੇ ਸਾਹਮਣੇ ਮਾਰੋ।
ਕੀ ਨਾਮ ਸੀ ਜਿਨ੍ਹਾਂ ਦੇ ਐਲੀਗੇਸ਼ਨ, ਜਿਨ੍ਹਾਂ ਦੇ?
ਇਹ ਇਹਨਾਂ ਦੇ ਘਰੇ ਕੰਮ ਕਰਦੀ ਹੈ ਕੋਠੀ ਵਾਲਿਆਂ ਦੇ।
ਉਹਨਾਂ ਦਾ ਨਾਮ ਕੀ ਹੈ ਜੀ?
ਉਹਨਾਂ ਦੇ ਨਾਮ ਦਾ ਮੈਨੂੰ ਪਤਾ ਨਹੀਂ ਹੈਗਾ।
ਅੱਛਾ ਜੀ।
ਮੈਂ ਕਦੀ ਨਹੀਂ ਗਿਆ ਸੀ ਇਹਨਾਂ ਦੇ ਮਗਰ, ਨਾ ਕਦੀ ਆਪਣੀ ਜਨਾਨੀ, ਮੇਰੀ ਜਨਾਨੀ ਤੇ ਮੈਨੂੰ ਪੂਰਾ ਵਿਸ਼ਵਾਸ ਹੈਗਾ।
ਤੁਹਾਡੇ ਘਰ ਦਾ ਕੀ ਨਾਮ ਹੈ ਜੀ?
ਬਲਵਿੰਦਰ ਕੌਰ।
ਅੱਛਾ, ਕਿੰਨੀ ਦੇਰ ਹੋ ਗਈ ਕੰਮ ਕਰਦੇ ਜੀ?
ਇਹਨਾਂ ਨੂੰ ਸਾਲ ਹੋ ਗਿਆ ਕੰਮ ਕਰਦਿਆਂ ਨੂੰ।
ਅੱਛਾ ਜੀ, ਅੱਜ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਕਿ ਇਹਨਾਂ ਨੇ ਕੁੱਟਿਆ ਕੱਟਿਆ? ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਜੀ?
ਮੈਨੂੰ ਜੀ, 2 ਵਜੇ ਫੋਨ ਆਇਆ, ਡਿਊਟੀ ਤੇ ਆਇਆ ਕਿ ਤੁਹਾਡੀ ਘਰ ਦੀ ਤੁਹਾਡੀ ਥਾਣੇ ਫੜੀ ਗਈ ਆ। ਨਾ ਇਹਨਾਂ ਨੇ ਕਿਸੇ ਨੇ ਫੋਨ ਨਹੀਂ ਕੋਠੀ ਵਾਲਿਆਂ ਨੇ ਕੀਤਾ ਤੇ ਇਹਨੂੰ ਥਾਣੇ ਫੜਾਇਆ, ਨਜਾਇਜ਼ ਚੋਰੀ ਫੜਾਇਆ ਨਾ ਥਾਣੇ। ਇਹਨੂੰ ਕਹੋ, ਇਹਨਾਂ ਸਹੁਰਾ ਹੈਗਾ ਏ, ਸਹੁਰਾ ਹੈਗਾ ਏ, ਸਹੁਰੇ ਦਾ ਕੰਮ ਕੀ ਹੈ ਇੱਥੇ ਕੰਮ ਕਰਨ ਦਾ?
ਹੁਣ ਤੁਸੀਂ ਮੰਗ ਕੀ ਕਰਦੇ ਹੋ ਭਾਜੀ?
ਮੈਂ ਕਹਿੰਦਾ ਇਨਸਾਫ ਹੋਵੇ ਮੇਰੀ ਪਤਨੀ ਨਾਲ। ਜਿੰਨਾ ਮੁਲਾਜ਼ਮਾਂ ਕੁੜੀਆਂ ਨੇ ਕੁੱਟਿਆ ਏ, ਇਹ ਪੁਲਿਸ ਵਾਲਿਆਂ ਨੇ ਕੁੱਟਿਆ, ਉਹਨੂੰ ਸਾਹਮਣੇ ਲਿਆਓ, ਸਾਹਮਣੇ ਲਿਆਓ, ਨਹੀਂ ਤਾਂ ਹਟਣਾ ਨਹੀਂ ਤੁਹਾਡਾ ਨੂੰ।
ਜੋ ਨਜਾਇਜ਼
ਪੈਸੇ ਚੜਾਏ ਇਹਨਾਂ ਨੇ, ਪੈਸੇ ਚੜਾਏ ਮੇਰੀ ਪਤਨੀ ਨੂੰ ਤਾਂ ਇਹਨਾਂ ਨੇ। ਹੈਂ? ਇਹਨਾਂ ਪੈਸੇ ਵਾਲੇ ਆ।
ਜਿਹੜੇ ਉਹ ਕਿਹੜੀ ਜਗ੍ਹਾ ਤੇ ਕੰਮ ਕਰਦੇ, ਕਿਹੜੀ?
ਇਹ ਬਿਊਟੀ ਐਮਨੀ। ਮੇਰੀ ਜਨਾਨੀ ਦਾ ਇਹਨਾਂ ਨੇ।
ਓਕੇ, ਓਕੇ, ਸ਼ੋਰ ਕਰ।
ਇਹਨਾਂ ਨੂੰ ਲਾਓ, ਸਾਹਮਣੇ ਲਿਆਓ। ਸ਼ਰਾਬ ਪੀਤੀ ਇਹਨਾਂ ਦੋਵਾਂ ਸਹੁਰੇ ਜਵਾਈ ਨੇ, ਪਤਾ ਨਹੀਂ ਕੱਲ੍ਹ ਵੀ ਪੀਤੀ ਹੈ ਸ਼ਰਾਬ।
ਫਿਜ਼ੀਕਲੀ ਨਾ ਮੈਂ, ਨਾ ਮੇਰੀ ਵਾਈਫ ਨੇ, ਕਿਸੇ ਨੇ ਕੋਈ ਹੱਥ ਨਹੀਂ ਆਰੋਪ ਤੇ ਦੇਖੋ ਜੀ, ਆਰੋਪ, नहीं, नहीं, एक सेकंड।
ਤੁਹਾਡੇ ਤੇ ਆਰੋਪ ਲਾਏ ਜਾ ਰਹੇ ਵੀ ਤੁਸੀਂ ਮਾਰਿਆ।
आरोप तो देखो जी, जब भी कोई इन्वेस्टिगेशन चल रही है, हर बंदा एक दूसरे पे आरोप लगाता है। हम यहाँ पे साइलेंटली बैठे हैं, वेट कर रहे हैं डिसीजन की। बाकियों को भी यही रिक्वेस्ट की जाएगी, डिसीजन की वेट करें।
ਪਿਓ ਪੁੱਤ ਨੇ ਲੇਡੀਜ਼ ਨੂੰ ਕਿਹਾ ਵੀ ਗੋਲੀ ਮਾਰਨੀ ਹੈ।
ਮੇਰੇ
ਤੁਹਾਡੇ ਕੋਲ ਕੀ ਅਥਾਰਟੀ ਆ ਜੀ ਲੇਡੀਜ਼ ਨੂੰ ਗੋਲੀ ਮਾਰਨ ਦੀ?
ਨਹੀਂ, ਮੈਂ ਕਿਹਨੂੰ ਕਿਹਾ ਹੈ? ਤੁਹਾਡੇ ਕੋਲ, ਨਹੀਂ ਫਿਰ ਨਹੀਂ, ਫਿਰ ਤਾਂ ਮੈਂ ਵੀ ਕਹਿ ਰਿਹਾ, ਮੈਨੂੰ ਵੀ ਲੋਕਾਂ ਨੇ ਕਿ ਮੈਂ
ਉਹ ਲੇਡੀਜ਼ ਕਹਿ ਰਹੀ ਹੈ। ਕਾਰਵਾਈ ਹੋਣੀ ਚਾਹੀਦੀ, ਤੁਸੀਂ ਮੰਨਦੇ ਜੇ ਗੱਲ ਵੀ ਲੇਡੀਜ਼ ਨੂੰ ਮਾਰਿਆ?
ਮੈਂ ਇੱਕ ਹੱਥ ਵੀ ਨਹੀਂ ਲਗਾਇਆ। ਹਾਂਜੀ। ਇੱਕ ਹੱਥ ਵੀ ਨਹੀਂ ਲਾਇਆ ਮੈਂ ਕਿਸੇ ਨੂੰ।
ਲੇਡੀਜ਼ ਕਹਿ ਰਹੀ ਵੀ ਮੇਰੇ ਕੱਪੜੇ ਵੀ ਲਾਹੇ ਇਹਨਾਂ ਨੇ।
ਕਿਸੇ ਨੂੰ ਕਹਿਣ ਦੇ ਕੀ ਹੈ ਯਾਰ, ਉਹ ਤਾਂ ਤੁਹਾਨੂੰ ਵੀ ਪਤਾ ਹੈ, ਇਸ ਤਰ੍ਹਾਂ ਦੇ ਆਰੋਪ ਆਰੋਪ ਚੱਲਦੇ ਰਹਿਣੇ ਆ।
ਚਲੋ ਜੀ, ਉਹਨਾਂ ਦੇ ਫਾਦਰ ਸਾਹਿਬ ਬੈਠੇ, ਉਹਨਾਂ ਨੂੰ ਵੀ। ਇੱਕ ਮਿੰਟ ਯਾਰ, ਚੁੱਪ ਕਰੋ।
ਅਸੀਂ ਨਾ, ਅਸੀਂ ਦੇਖੋ ਜੀ ਇੱਕ ਸ਼ਹਿਰੀ ਹਾਂ, ਅਸੀਂ ਇੱਕ ਸ਼ਹਿਰੀ ਹਾਂ।
ਹਾਂਜੀ।
ਅਸੀਂ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ, ਜੋ ਕਾਰਵਾਈ ਹੈ ਪੁਲਿਸ ਕਰ ਰਹੀ ਹੈ। ਸਾਡੇ ਘਰੋਂ ਜਦੋਂ ਲਿਆਂਦਾ ਗਿਆ ਵਾ ਤਦ ਵੀ ਪੁਲਿਸ, ਲੇਡੀ ਪੁਲਿਸ ਲੈ ਕੇ ਆਈ ਹੈ। ਅਸੀਂ ਨਾ ਕਿਸੇ ਨੂੰ ਕੁਝ ਕਿਹਾ ਜੀ ਤੇ ਨਾ ਕਿਸੇ ਨੂੰ ਕੋਈ ਇਹੋ ਜਿਹਾ।
ਤੁਹਾਡੀ ਕੋਠੀ 'ਚ ਕਿੰਨਾ ਚਿਰ ਹੋ ਗਿਆ ਕੁੜੀ ਨੂੰ ਕੰਮ ਕਰਦੀ?
4-5 ਮਹੀਨੇ ਹੋ ਗਏ ਜੀ, 6 ਮਹੀਨੇ।
ਉਹਦਾ ਸਾਲ ਕਹਿੰਦੀ ਕੰਮ ਕਰਦੇ ਨੂੰ ਹੋ ਗਿਆ।
ਉਹ ਕਹਿੰਦੇ ਸਾਲ ਹੋ ਗਿਆ ਜੀ।
ਚਲੋ ਨਾ ਮਤਲਬ ਇੰਨਾ ਕੁ ਟਾਈਮ ਹੋਇਆ ਜੀ, 4-6 ਮਹੀਨੇ ਹੋਏ ਨੇ ਕੰਮ ਕਰਦੇ।
ਤੁਹਾਡੇ ਕੋਲ ਕੀ ਅਥਾਰਟੀ ਸਰ ਲੇਡੀਜ਼ ਨੂੰ ਮਾਰਦੀ ਉਹਨਾਂ ਦਾ?
ਅਸੀਂ ਕਿਸੇ ਨੂੰ ਕੋਈ ਨਾ ਹੱਥ ਲਗਾਇਆ ਜੀ, ਨਾ ਅਸੀਂ ਕਿਸੇ ਨੂੰ
ਉਹ ਕਹਿ ਰਹੇ ਸਾਨੂੰ ਧਮਕੀ ਦਿੱਤੀ ਆ ਗੋਲੀ ਮਾਰਨ ਦੀ।
ਕਿਸੇ ਨੂੰ ਨਹੀਂ ਜੀ। ਇਹ ਤੇ ਇੱਕ ਮਿੰਟ, ਹੁਣੇ ਇਹ ਸਾਰੇ ਜਿੰਨੇ ਅੰਦਰ ਆ ਕੇ ਕਹਿ ਕੇ ਗਏ ਨੇ ਕਿ ਇਹਨਾਂ ਪਿਓ ਪੁੱਤਰਾਂ ਨੂੰ ਇੱਥੇ ਮਾਰ ਦੇਣਾ ਮੈਂ। ਅਸੀਂ ਜੇ ਦਿਖਣਾ
ਸਰ, ਕਿਸੇ ਦੀ ਧੀ ਭੈਣ ਨੂੰ ਹੱਥ ਲਾਓਗੇ?
ਅਸੀਂ ਕਿਸੇ ਨੂੰ ਨਹੀਂ ਲਗਾਇਆ ਜੀ, ਅਸੀਂ ਕਿਸੇ ਨੂੰ ਨਹੀਂ ਲਗਾਇਆ ਜੀ, ਅਸੀਂ ਕਿਸੇ ਨੂੰ ਹੱਥ ਨਹੀਂ ਲਗਾਇਆ ਜੀ। ਪਰਮਾਤਮਾ ਜਾਣਦਾ ਵੈ, ਅਸੀਂ ਨਾ ਕਿਸੇ ਨੂੰ ਹੱਥ ਲਗਾਇਆ ਤੇ ਨਾ ਅਸੀਂ ਕਿਸੇ ਨੂੰ ਹੱਥ ਲਗਾਏ। ਇਹ ਕਾਨੂੰਨ ਹੈ, ਇਹ ਕਾਨੂੰਨ ਆਪਣਾ ਕੰਮ ਕਰ ਰਿਹਾ। ਸਾਡਾ ਨਾ ਤੇ ਕੋਈ ਨਾ ਹੱਥ ਲਗਾਇਆ ਔਰ ਨਾ ਹੀ ਅਸੀਂ ਕਿਸੇ ਨਾਲ ਇਹੋ ਜਿਹਾ ਕੋਈ ਕੰਮ ਕੀਤਾ ਜੀ।
हाँ, मैं एक सेकंड, मेरी बात सुने।
ਕੋਰਿਆ 7 ਨੰਬਰ ਗਲੀ ਚ ਰਹਿੰਦੀ ਕਰਮਪੁਰੇ, 318 ਨੰਬਰ ਮਕਾਨ ਮੇਰਾ। ਸਰ, ਮੈਂ ਕੋਠੀਆਂ 'ਚ ਕੰਮ ਕਰਦੀ, ਪੰਜਾਂ ਕੋਠੀਆਂ ਦਾ ਕੰਮ ਕਰਦੀ ਹਾਂ। ਸਰ, ਮੈਂ ਇੱਕ ਕੋਠੀ ਕੰਮ ਕਰਦੀ ਹਾਂ। ਮੈਂ 9:30 ਵਜੇ ਘਰੋਂ ਆਈ, 10 ਵਜੇ ਮੈਂ ਪਹੁੰਚ ਗਈ ਹਾਂ। ਸਰ, ਇਹ ਹਾਲੀ ਮੈਂ 31 ਨੰਬਰ ਕੋਠੀ 'ਚ ਮੈਂ ਝਾੜੂ ਮਾਰਨ ਦੀ ਗਲੀ 'ਚ, ਤੇ ਕੋਠੀ ਵਾਲੇ ਮਾਲਕ ਆਂਟੀ ਮੈਨੂੰ ਬੁਲਾ ਲਿਆਈ ਆ। ਤੇ ਮੈਂ ਕਿਹਾ ਪਤਾ ਨਹੀਂ ਕੀ ਗੱਲ ਕਾਹਤੋਂ ਬਤਾਇਆ। ਕਹਿੰਦੀ ਛੇਤੀ ਆ ਜਾ। ਮੈਂ ਕਿਹਾ ਕੀ ਕਰਨਾ, ਚੁੰਨੀ ਲੈ ਕੇ ਆਵਾਂ? ਕਹਿੰਦੀ ਉਤਰੇ ਹੀ ਆ ਜਾ। ਮੈਂ ਨਹੀਂ, ਮੈਂ ਸ਼ੋਲ ਲੈ ਕੇ ਆਉਣੀ ਉੱਤੇ। ਸਰ, ਮੈਂ ਅੰਦਰ ਜਾ ਕੇ ਕਹਿੰਦੀ ਝਾੜੂ ਮਾਰ ਇੱਥੇ। ਸਰ, ਮੈਂ ਝਾੜੂ ਮਾਰਨ ਡੈ ਪਈ ਹਾਂ ਤੇ ਸਰ ਮੁੜ ਕੇ ਉਹਨਾਂ ਚਿਰ ਨੂੰ ਸਾਰੇ ਕਮਰਿਆਂ 'ਚ ਝਾੜੂ ਮਾਰ ਦਿੱਤਾ, ਸਾਰੇ ਕਮਰਿਆਂ 'ਚ। ਸਰ, ਮੈਂ ਪੌੜੀਆਂ 'ਚ ਝਾੜੂ ਮਾਰਦੀ ਆਉਂਦੀ ਤੇ ਪੁਲਿਸ ਚਲ ਗਈ ਆ। ਮੈਨੂੰ ਨਹੀਂ ਪਤਾ ਕਿ, ਮੈਂ ਕਿਹਾ ਗੈਸਟ ਆਏ ਹੋਣਗੇ ਇਹਨਾਂ ਦੇ ਘਰ ਸਵੇਰੇ ਸਵੇਰੇ, ਮੈਨੂੰ ਨਹੀਂ ਪਤਾ। ਤੇ ਮੈਂ ਉਹ ਜਿਹੜਾ ਮਾਲਕ ਸੀ ਸ਼ੁਭਮ, ਮੈਂ ਉਹਨੂੰ ਕਿਹਾ ਕਿ ਭਾਜੀ ਉੱਤੇ ਤੁਹਾਡੇ ਤਾਲਾ ਵੱਜਾ ਵਾ, ਤੇ ਮੈਂ ਕਿਹਾ ਗੈਸਟਾਂ ਨੂੰ ਬਹਾਉਣਾ ਹੋਊਗਾ। ਤੇ ਕਹਿੰਦੇ ਕੋਈ ਗੱਲ ਨਹੀਂ ਆ, ਇੰਨੀ ਗੱਲ ਕੀਤੀ ਉਹਨਾਂ ਨੇ। ਤੇ ਸਰ, ਮੈਂ ਪੌੜੀਆਂ ਹੋਣ ਜਾਂਦੀ ਆ, 5 ਮਿੰਟਾਂ ਬਾਅਦ ਫੇਰ ਮੈਨੂੰ ਪੁਲਿਸ ਖਲੋਤੀ ਮੇਰੇ ਲਾਗੇ, ਝਾੜੂ ਮੇਰੇ ਹੱਥ 'ਚ ਆ, ਡਸਟ ਪਲੇਟ ਹੱਥ 'ਚ ਆ।
ਉਹਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਸਰ, ਉਹਨਾਂ ਨੇ ਮੈਨੂੰ ਕੁੱਟਿਆ ਵੀ ਆ।
ਤੇ ਕੱਪੜੇ ਵੀ?
ਮੇਰੇ ਕੱਪੜੇ ਵੀ ਪਾੜੇ ਉਹਨਾਂ ਨੇ, ਕੱਪੜੇ ਲਾਹ ਕੇ ਮੈਨੂੰ ਫੇਰ ਮਾਰਿਆ, ਸ਼ੁਭਮ ਨੇ ਮਾਰਿਆ।
ਘਰ ਦੇ ਵਿੱਚ ਤੁਹਾਨੂੰ ਕਿੰਨੀ ਦੇਰ ਹੋ ਗਈ ਸੀ ਕੰਮ ਕਰਦੇ?
ਸਾਲ ਇੱਕ ਹੋ ਗਿਆ, 16 ਤਰੀਕ ਨੂੰ ਸਰ ਮੈਨੂੰ ਸਾਲ ਹੋ ਗਿਆ ਵਾ।
ਠੀਕ ਹੈ ਜੀ।
ਪੂਰਾ ਸਾਲ ਹੋ ਗਿਆ ਪੂਰਾ।
ਹੁਣ ਤੁਸੀਂ ਕੀ ਕਿਸ ਚੀਜ਼ ਦੀ ਮੰਗ?
ਹਾਏ, ਸਰ, ਮੈਂ ਇਨਸਾਫ ਮੰਗਦੀ, ਮੈਂ ਧੀਆਂ ਮੇਰੀਆਂ ਛੋਟੀਆਂ ਛੋਟੀਆਂ, ਮੈਂ ਇਨਸਾਫ ਮੰਗਦੀ ਜੋ ਮੈਨੂੰ ਇਨਸਾਫ ਦਿਓ, ਮੈਂ ਇਹ ਕੰਮ ਨਹੀਂ ਕੀਤਾ ਜੇ।
ਜਦੋਂ ਤੁਹਾਨੂੰ ਉਹਨਾਂ ਨੇ ਕੁੱਟਿਆ, ਕੋਈ ਲਾਗੇ ਛਾਗੇ ਕੋਈ ਹੈਗਾ ਸੀ ਜਦੋਂ?
ਸਰ, ਕੋਈ ਨਹੀਂ ਹੈਗਾ ਸੀ, ਬਸ ਇਹ ਘਰ ਦੇ ਮਾਲਕ ਹੀ ਤੇ ਪੁਲਿਸ ਹੀ ਇੱਕ।
ਪੁਲਿਸ ਦੇ ਸਾਹਮਣੇ ਮਤਲਬ ਤੁਹਾਨੂੰ ਕੁੱਟਿਆ ਗਿਆ ਵਾ?
ਇੱਕ ਜੈਂਟਸ ਸੀ, ਦੋ ਜੈਂਟਸ ਸੀ ਪੁਲਿਸ ਵਾਲੇ ਤੇ ਇੱਕ ਲੇਡੀ ਸੀ।
ਪੁਲਿਸ ਦੀ ਮੌਜੂਦਗੀ ਵਿੱਚ ਤੁਹਾਨੂੰ ਕੁੱਟਿਆ ਗਿਆ ਵਾ?
ਲੱਗ ਨਹੀਂ, ਪਹਿਲਾਂ ਹੀ ਕੁੱਟਿਆ ਇਹਨਾਂ ਨੇ ਮੈਨੂੰ।
ਤੇ ਬਾਅਦ ਚ ਫਿਰ ਵੀ ਇਹਨਾਂ ਨੇ ਕੁੱਟਿਆ?
ਤੇ ਪੁਲਿਸ ਵਾਲਿਆਂ ਨੇ ਮੁੜ ਕੇ ਅੰਦਰ ਆਣ ਕੇ ਇੱਥੇ ਮੈਨੂੰ ਕੁੱਟਿਆ। ਉਹ ਉੱਥੇ ਪੁਲਿਸ ਵਾਲੇ ਜੈਂਟਸ ਨੇ ਕੁੱਟਿਆ ਮੈਨੂੰ, ਮੇਰੇ ਲੱਤਾਂ ਮੇਰੇ ਸ਼ੌਲ ਨਾਲ ਬੰਨ੍ਹ ਕੇ, ਕੁਰਸੀ ਤੇ ਬਹਿ ਕੇ, ਤਿੰਨ ਮੈਡਮਾਂ ਮੇਰੇ ਲੱਕ ਤੇ ਚੜੀਆਂ ਆ, ਫਿਰ ਮੈਨੂੰ ਮਾਰਿਆ ਸਾਰੀ ਰਾਤ।
ਪੁਲਿਸ ਵਾਲਿਆਂ ਨੇ ਵੀ ਤੁਹਾਨੂੰ ਕੁੱਟਿਆ ਵਾ?
ਮੇਰੀਆਂ ਭੈਣਾਂ ਮੇਰੇ ਲਾਗੇ, ਮੇਰੀਆਂ ਸੱਸ ਬੈਠੀ ਰਹੀ ਕੰਧ ਨਾਲ ਦੀਵਾਰ ਨਾਲ, ਮੈਂ ਸਰ ਲਾ ਕੇ ਬੈਠੀ ਰਹੀ ਸਾਰੀ ਰਾਤ।
ਸਰ, ਮੈਨੂੰ ਇਨਸਾਫ ਚਾਹੀਦਾ ਇਹ ਗੱਲ ਦਾ। ਮੈਂ 30 ਲੱਖ ਦੀ ਚੋਰੀ ਨਹੀਂ ਕੀਤੀ।
ਕੀ ਮਾਮਲਾ ਜੀ?
ਮੇਰਾ ਨਾਮ ਅੰਕੁਰ ਗੁਪਤਾ ਹੈ ਜੀ, ਅਸੀਂ ਇੱਕ ਸੋਸ਼ਲ ਐਕਟਿਵਿਸਟ ਹਾਂ। ਕੱਲ ਦੇਖੋ ਜੀ, ਕੱਲ ਇੱਕ ਕੰਪਲੇਂਟ ਦਿੱਤੀ ਸੀ ਰੇਸ ਕੋਰਸ ਰੋਡ ਤੋਂ ਕਿਸੇ ਨੇ ਕਿ ਉਹਨਾਂ ਦੇ ਘਰ ਗੋਲਡ ਦੀ ਚੋਰੀ ਹੋ ਗਈ। ਉਸ ਰਿਲੇਟਡ ਮੇਰੀ SHO madam ਨਾਲ ਟੈਲੀਫੋਨਿਕਲੀ ਵੀ ਗੱਲ ਹੋਈ, ਕਿਉਂਕਿ ਇਹਨਾਂ ਨੇ 11 ਵਜੇ ਦਾ ਲੇਡੀ ਨੂੰ ਬਿਠਾਇਆ ਦਾ ਸੀ ਇੱਥੇ ਤੇ ਸ਼ਾਮ ਦੇ 7 ਵਜੇ ਤੱਕ, 7:30 ਵਜੇ ਤੱਕ ਬਿਠਾਈ ਰੱਖਿਆ। ਸ਼ਾਮੀ ਫਿਰ ਮੈਂ ਖੁਦ ਆਇਆ ਮੈਂ ਇੱਥੇ ਤੇ ਮੇਰੀ ਜਦੋਂ SHO madam ਨਾਲ ਗੱਲ ਹੋਈ ਕਿ ਮੈਡਮ, ਕੀ ਚੱਕਰ ਹੈ, ਕੀ ਗੱਲ ਕੀ ਹੋਈ ਹੈ ਕਿ ਤੁਸੀਂ ਇਹ ਲੋਕਾਂ ਨੂੰ ਮਿਲਣ ਵੀ ਨਹੀਂ ਦੇ ਰਹੇ, ਇਹਨਾਂ ਦੇ ਪੇਰੈਂਟਸ ਨੂੰ ਵੀ ਨਹੀਂ ਲੇਡੀ ਨਾਲ ਮਿਲਣ ਦੇ ਰਹੇ, ਤਾਂ ਉਹਨਾਂ ਨੇ ਕਿਹਾ ਜੀ ਇਹ ਅਕਿਊਜ਼ਡ ਹੈ। ਦੇਖੋ ਜੀ, ਪਹਿਲੀ ਗੱਲ ਤਾਂ ਅਕਿਊਜ਼ਡ ਉਹ ਹੁੰਦਾ ਹੈ ਜਿਹਦੇ ਤੇ ਆਲਰੇਡੀ ਜਾਂ ਤੇ ਮਾਨਯੋਗ ਕੋਰਟ ਨੇ ਗਿਲਟ ਕੀਤਾ ਹੈ। ਅਸੀਂ ਵਿਦਆਊਟ ਇਨਵੈਸਟੀਗੇਸ਼ਨ ਜਾਂ ਵਿਦਆਊਟ FIR ਕੀਤੇ ਕਿਸੇ ਨੂੰ ਇਲੀਗਲ ਡਿਟੈਂਸ਼ਨ ਕਹਿੰਦੇ ਨੇ ਇਹਨੂੰ ਕਾਨੂੰਨ ਦੇ ਵਿੱਚ, ਕਿ ਇੱਕ ਬੰਦੇ ਨੂੰ ਇਲੀਗਲ ਡਿਟੇਨ ਕਰਤਾ ਇਹਨਾਂ ਨੇ ਗਰੀਬ ਨੂੰ 11 ਵਜੇ ਤੋਂ ਲੈ ਕੇ 7 ਵਜੇ ਤੱਕ। ਅਸੀਂ ਵੀ ਮੈਡਮ ਨੂੰ ਕਿਹਾ, ਮੈਡਮ, ਅਸੀਂ ਵੀ ਸਪੋਰਟ ਕਰਾਂਗੇ। ਦੇਖੋ, ਚੋਰੀ ਹੋਣਾ ਗਲਤ ਗੱਲ ਹੈ, ਜਿਹਦੇ ਵੀ 30 ਲੱਖ ਦੀ ਜਾਂ 25 ਲੱਖ ਦਾ ਗੋਲਡ ਚੋਰੀ ਹੋਇਆ, ਅਸੀਂ ਵੀ ਉਹਨਾਂ ਦੇ ਨਾਲ ਖਲੋਤੇ ਹਾਂ ਕਿ ਉਹਨਾਂ ਦੀ ਵੀ ਸਪੋਰਟ ਕਰਾਂਗੇ, ਪਰ ਉਹਦਾ ਇੱਕ ਤਰੀਕਾ ਹੁੰਦਾ। ਉਸ ਲਈ ਅਸੀਂ SHO madam ਨੂੰ ਕਿਹਾ ਕਿ ਮੈਡਮ, ਤੁਸੀਂ ਨਾ ਫੋਰੈਂਸਿਕ ਵਾਲੇ ਸੱਦ ਲਓ, ਜਿੱਥੋਂ ਚੋਰੀ ਹੋਈ ਤੁਸੀਂ ਫਿੰਗਰਪ੍ਰਿੰਟ ਚੁੱਕ ਲਓ, ਠੀਕ ਹੈ, ਕਿਸੇ ਨੇ ਹੱਥ ਲਾਇਆ ਹੀ ਹੋਏਗਾ ਨਾ ਕਬੜ ਖੋਲ੍ਹਣ ਲਈ। ਇਹਨਾਂ ਨੇ ਕਿਹਾ ਕਿ ਉਹ ਜੀ ਚਾਬੀਆਂ ਜਿਹੜੀਆਂ ਉਹ ਕੰਮ ਵਾਲੀ ਨੂੰ ਦਿੱਤੀਆਂ ਗਈਆਂ। ਤੁਸੀਂ ਮੈਨੂੰ ਦੱਸੋ ਕਿ ਕਿਸੇ ਦੇ ਘਰ 30 ਲੱਖ ਦਾ ਗੋਲਡ ਪਿਆ ਤੇ ਕੋਈ ਆਪਣਾ 30 ਲੱਖ ਦੇ ਗੋਲਡ ਦੀ ਲੋਕਰ ਦੀ ਚਾਬੀ ਕੋਈ ਆਪਣੀ ਕੰਮ ਵਾਲੀ ਨੂੰ ਦਿੰਦਾ? ਕੋਈ ਵੀ ਨਹੀਂ ਦਿੰਦਾ ਕਿਸੇ ਨੂੰ ਚਾਬੀ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਆਪਾਂ ਬਿਨਾਂ ਫਿੰਗਰਪ੍ਰਿੰਟ ਫੋਰੈਂਸਿਕ ਦੀ ਰਿਪੋਰਟ ਤੋਂ ਬਿਨਾਂ, ਬਿਨਾਂ ਉਹਨਾਂ ਦੇ ਘਰ ਦੇ ਅੰਦਰ ਵੀ ਕੈਮਰੇ ਲੱਗੇ ਦੇ ਸੀ, ਬਿਨਾਂ ਘਰ ਦੇ ਕੈਮਰਿਆਂ ਦੀ ਪ੍ਰਾਈਮਾ ਫੇਸ਼ੀਆ, ਬਿਨਾਂ ਕਿਸੇ ਦੀ ਉਹ ਪ੍ਰਾਈਮਾ ਫੇਸ਼ੀਆ ਸਬੂਤ ਤੋਂ ਬਿਨਾਂ ਅਸੀਂ ਕਿਸੇ ਨੂੰ ਕੱਲ ਵੀ ਇਲੀਗਲ ਡਿਟੇਨ ਕਰ ਛੜਿਆ। ਉਹਨਾਂ ਦੇ ਪੈਰਾਂ ਤੇ ਵੀ ਇਹਨਾਂ ਨੇ ਗਰੀਬ ਬੰਦਿਆਂ ਦੇ ਉਹ ਡੰਡੇ ਮਾਰੇ, ਠੀਕ ਹੈ। ਅੱਜ ਵੀ ਇਹਨਾਂ ਨੂੰ ਸਵੇਰੇ 8 ਵਜੇ, 8:30 ਵਜੇ ਦਾ ਇੱਥੇ ਬਿਠਾਇਆ ਦਾ। ਦੇਖੋ, ਕੋਈ ਨਾ ਕੋਈ ਐਵੀਡੈਂਸ ਹੈ ਤਾਂ ਤੁਸੀਂ ਪਕੜੋ। ਅਸੀਂ ਵੀ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਕਿ ਜੇ ਕੋਈ ਚੋਰ ਹੈ ਜਾਂ ਗਲਤ ਹੈ, ਤੁਸੀਂ ਫੜੋ, ਅਸੀਂ ਕਦੀ ਪਿੱਛੇ ਨਹੀਂ ਆਵਾਂਗੇ। ਪਰ ਬਿਨਾਂ ਸਬੂਤ ਤੋਂ ਅਸੀਂ ਕਿਸੇ ਨੂੰ 2 ਦਿਨ ਤੋਂ ਹਰਾਸ, ਕੋਰਟ ਜਿਹੜੀ ਮਾਨਯੋਗ ਕੋਰਟ ਹੈ, ਉਹ ਵੀ ਜਿੰਨਾ ਮਰਜ਼ੀ ਤਗੜਾ ਕ੍ਰਿਮੀਨਲ ਹੋਵੇ, ਉਹਨੂੰ ਵੀ 2 ਦਿਨ ਦੀ ਉਹ ਦਿੰਦੀ ਹੈ, ਕਸਟਡੀ ਦਿੰਦੀ ਹੈ, ਜਦੋਂ ਉਹਨੂੰ ਅਰੈਸਟ ਕਰਕੇ ਰਿਮਾਂਡ ਦਿੰਦੀ ਹੈ, 2 ਦਿਨ ਦਾ ਰਿਮਾਂਡ। ਇਹ ਬਿਨਾਂ ਰਿਮਾਂਡ ਤੋਂ ਹੀ 2-2 ਦਿਨ ਜੇ ਥਾਣਿਆਂ ਦੇ ਵਿੱਚ ਇਲੀਗਲ ਡਿਟੇਨ, ਹੁਣ ਵੀ ਇਲੀਗਲ ਡਿਟੇਨ ਕੀਤਾ ਤਾਂ ਇਹਨਾਂ ਨੂੰ ਪੁੱਛੋ ਬਿਨਾਂ FIR ਤੋਂ ਬਿਨਾਂ, ਵੇਖੋ ਉੱਥੇ ਹੈ ਕਿ ਨਹੀਂ ਬੰਦਾ ਇਹਨਾਂ ਦਾ, ਲੇਡੀ ਹੈ ਕਿ ਨਹੀਂ। ਇਹਨੂੰ ਇਲੀਗਲ ਡਿਟੈਂਸ਼ਨ ਨਹੀਂ ਅਸੀਂ ਕਵਾਂਗੇ? ਇਹ ਨਹੀਂ ਹੈ ਕਿ ਕੋਈ ਗਰੀਬ ਹੈ ਤੇ ਉਹਨੂੰ ਇਲੀਗਲ ਡਿਟੇਨ ਕਰੀ ਜਾਣ। ਇਸ ਲਈ ਇਹ ਲੋਕ ਸ਼ਾਂਤੀਪੂਰਵਕ ਢੰਗ ਦੇ ਨਾਲ ਆਬਾਦੀ ਕਰਮਪੁਰੇ ਤੋਂ ਆਪਣੇ ਫੰਡਾਮੈਂਟਲ ਰਾਈਟਸ ਨੂੰ ਬਚਾਉਂਦੇ ਹੋਏ, ਆਪਣੀ ਡੈਮੋਕ੍ਰੇਸੀ ਨੂੰ ਸਟਰੋਂਗ ਕਰਦੇ ਹੋਏ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਆਪਣੀ ਮੰਗ ਰੱਖ ਰਹੇ ਲੋਕਾਂ ਅੱਗੇ।
ਸਰ, ਉਹ ਕਹਿੰਦੇ ਉਹਨਾਂ ਨੇ ਕੁੱਟਿਆ ਵੀ ਤੇ ਕੱਪੜੇ ਕੁੱਪੜੇ ਵੀ ਪਾੜੇ ਜੀ ਉਹਨਾਂ ਦੇ।
ਬਿਲਕੁਲ ਕੁੱਟਿਆ ਜੀ, ਬਿਲਕੁਲ ਕੁੱਟਿਆ। ਸਾਰੇ ਲੋਕ ਨੇ ਕੱਪੜੇ ਵੀ ਪਾੜੇ, ਕੁੱਟਿਆ ਵੀ ਹੈ, ਪੈਰਾਂ ਤੇ ਡੰਡੇ ਮਾਰੇ ਨੇ ਤੇ ਉਹਨਾਂ ਦੇ ਸਾਹਮਣੇ ਮਾਰੇ ਜਿਹੜੇ ਕੰਪਲੇਨਰ। ਦੱਸੋ, ਜਿੰਨੀ ਦੇਰ ਤੱਕ ਤੁਸੀਂ ਕਿਸੇ ਦਾ ਰਿਮਾਂਡ ਨਹੀਂ ਲਿੱਤਾ ਕੋਰਟ ਵੱਲੋਂ, ਕੁਝ ਨਹੀਂ ਕੀਤਾ, ਤੁਸੀਂ ਕਿਸੇ ਨੂੰ ਕਿਵੇਂ ਕੁੱਟ ਸਕਦੇ ਹੋ? ਕਿਵੇਂ ਕੁੱਟ ਸਕਦੇ ਹੋ? ਫਿਰ ਤੁਹਾਡੇ ਉਹਨਾਂ ਦੇ ਕੋਠੀਆਂ ਅੰਦਰ ਕੈਮਰੇ ਲੱਗੇ ਨੇ, ਉਹਨਾਂ ਦੇ ਮਗਰ ਉਹ ਵੀ ਲੋਕ ਆਏ ਨੇ ਬਿਊਟੀ ਐਵਨਿਊ ਤੋਂ, ਉਹ ਵੀ ਲੋਕ ਆਏ ਨੇ ਜਿਨ੍ਹਾਂ ਦੇ ਘਰ 'ਚ ਇਹ ਲੇਡੀ 5-5 ਸਾਲ ਤੋਂ ਕੰਮ ਕਰਦੀ। ਉਹਨਾਂ ਨੇ ਵੀ ਇਹਨਾਂ ਨੂੰ ਕੱਲ ਗਰੰਟੀ ਭਰੀ SHO ਨੂੰ।
ਹੈ। ਦੇਖੋ, ਕੋਈ ਬੰਦਾ ਗਰੀਬ, ਉਹਦਾ ਮਤਲਬ ਇਹ ਥੋੜ੍ਹਾ ਨਾ ਕਿ ਉਹੀ ਦੋਸ਼ੀ ਹੈ, ਐਵੇਂ ਨਹੀਂ ਹੁੰਦਾ। ਇਸ ਲਈ ਇੱਕ ਮਿੰਟ, ਨਹੀਂ ਨਹੀਂ, ਐਵੇਂ ਨਹੀਂ ਬੋਲਣਾ।
ਮੌਕੇ ਤੇ ਆਏ ਹੋ, ਹੁਣ ਤੁਸੀਂ ਕੀ ਆਸ਼ਵਾਸਨ ਦਵਾਉਂਦੇ?
ਦੇਖੋ, ਆਸ਼ਵਾਸਨ ਅਸੀਂ ਕੱਲ ਇਹਨਾਂ ਦਾ ਕੱਲ ਵੀ ਛੱਡਣ ਦਾ ਮੂਡ ਨਹੀਂ ਸੀ ਹੈਗਾ। ਉਹ ਤੇ ਦੇਖੋ, ਮੈਂ ਖੁਦ ਇੱਕ ਐਡਵੋਕੇਟ ਆ, ਮੈਂ ਖੁਦ ਕਾਨੂੰਨ ਦੀ ਪੜ੍ਹਾਈ ਕੀਤੀ ਹੈ ਤੇ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ 7 ਵਜੇ ਤੋਂ ਬਾਅਦ, ਹਨੇਰਾ ਪੈ ਗਿਆ, 7 ਵਜੇ ਤੋਂ ਬਾਅਦ ਤੁਸੀਂ ਕਿਸੇ ਲੇਡੀ ਨੂੰ ਇਲੀਗਲ ਡਿਟੈਂਸ਼ਨ ਕਸਟਡੀ 'ਚ ਨਹੀਂ ਰੱਖ ਸਕਦੇ। ਇਹਨਾਂ ਨੇ ਕੱਲ ਵੀ ਉਹਨੂੰ ਸਵੇਰੇ 11 ਤੋਂ ਲੈ ਕੇ 8 ਵਜੇ ਤੱਕ। ਜੇ ਐਵੇਂ ਹੀ ਪੁਲਿਸ ਕਰਦੀ ਰਹੀ, ਤੁਸੀਂ ਦੱਸੋ ਸਾਡਾ ਕਾਨੂੰਨ ਸਟਰੋਂਗ ਕਿੱਥੋਂ ਹੋਏਗਾ? ਲੋਕਾਂ ਦਾ ਡੈਮੋਕ੍ਰੇਸੀ ਤੇ ਵਿਸ਼ਵਾਸ ਕਿੱਥੋਂ ਵਧੇਗਾ? ਉਲਟਾ ਇਹ ਬਾਕੀ ਸਾਰਿਆਂ ਨੂੰ ਕਿਹਾ ਗਿਆ, ਉਲਟਾ ਬਾਕੀ ਸਾਰਿਆਂ ਨੂੰ ਇਹ ਕਿਹਾ ਗਿਆ ਕਿ ਇਹਨਾਂ ਨੂੰ ਕੱਢੋ ਬਾਹਰ, ਇਹਨਾਂ ਨੂੰ ਬਾਹਰ ਕੱਢ ਦਿਓ। ਇਹ ਕਿੱਥੋਂ ਦੀ ਮੈਨੂੰ ਦੱਸੋ ਉਹ ਹੈਗੀ ਹੈ ਕਿ ਬਾਹਰ ਕੱਢ ਦਿਓ, 751 ਦਾ ਪਰਚਾ ਪਾ ਦਿਓ, ਬਾਕੀਆਂ ਨੂੰ ਬਾਹਰ ਕੱਢ ਦਿਓ? ਐਵੇਂ ਥੋੜੀ ਨਾ ਕੀਤਾ ਜਾਂਦਾ। ਇਸ ਲਈ ਭਾਜੀ ਅਸੀਂ ਸਾਰੇ ਇਹ ਚੀਜ਼ ਨੂੰ ਖੜੇ ਆ ਇੱਥੇ, ਸਾਰੇ ਇਹ ਚੀਜ਼ ਦਾ ਕਿ ਇਹਨਾਂ ਦੇ ਨਾਲ ਖੜੇ ਆ ਮੋਢੇ ਨਾਲ ਮੋਢਾ ਲਾ ਕੇ, ਤੇ ਅਸੀਂ ਹਮੇਸ਼ਾ ਇਹੀ ਕਵਾਂਗੇ ਕਿ ਡੈਮੋਕ੍ਰੇਸੀ ਨੂੰ ਸਟਰੋਂਗ ਕਰਨਾ ਤੇ ਸੱਚ ਨੂੰ ਜਿੱਤਣਾ ਹੈਗਾ, ਠੀਕ ਹੈ। ਇਹਦੇ ਵਿੱਚ ਚਾਹੇ ਸਾਨੂੰ ਇੱਥੇ ਜਿੰਨੀ ਦੇਰ ਮਰਜ਼ੀ ਸ਼ਾਂਤੀਪੂਰਵਕ ਢੰਗ ਨਾਲ ਧਰਨਾ ਦੇਣਾ ਪਏ, ਅਸੀਂ ਚਾਹਾਂਗੇ ਕੋਈ ਜੀਓ ਰੈਂਕ ਦਾ ਅਫਸਰ ਆਏ ਤਾਂ ਉਹ ਸਾਡੇ ਨਾਲ ਗੱਲ ਕਰੇ। ਜੇ ਕੋਈ ਗਲਤ ਹੈ ਤੇ ਅਸੀਂ ਪੁਲਿਸ ਦੇ ਨਾਲ ਆ, ਅਸੀਂ ਗਲਤ ਦੇ ਨਾਲ ਬਿਲਕੁਲ ਨਹੀਂ ਹੈਗੇ। ਅਸੀਂ ਚਾਹੁੰਦੇ ਆ ਕਿ 25 ਲੱਖ ਦੀ ਜਿਹੜੀ ਚੋਰੀ ਹੋਈ ਹੈ ਉਹ ਵੀ ਲੱਭੇ, ਉਹ ਲੱਭਣੀ ਚਾਹੀਦੀ ਹੈ। ਪਰ ਇੱਕ ਐਂਗਲ ਨਾ ਪੁਲਿਸ ਵੇਖੇ ਸਿਰਫ, ਸਾਰੇ ਐਂਗਲ ਵੇਖੋ, ਹਰ ਤਰ੍ਹਾਂ ਦਾ ਐਂਗਲ ਵੇਖੇ ਪੁਲਿਸ, ਇੱਕ ਐਂਗਲ ਨਾ ਵੇਖੇ। ਉਹ ਤੇ ਫਿੰਗਰਪ੍ਰਿੰਟ ਵਾਲੇ ਫਿੰਗਰਪ੍ਰਿੰਟ ਚੁੱਕਣ, ਜੇ ਇਹਨਾਂ ਦੇ ਫਿੰਗਰਪ੍ਰਿੰਟ ਹੈ, ਜੇ ਇਹ ਗਲਤ ਹੈ ਤਾਂ ਆਪਾਂ ਸਾਰੇ ਪਿੱਛੇ ਹੋ ਜਾਂਗੇ, ਪਰ ਸਾਨੂੰ ਪਤਾ ਤੇ ਲੱਗੇ। ਚੋਰ ਵੀ ਲੱਭਣਾ ਡਿਊਟੀ ਹੈ ਪੁਲਿਸ ਦੀ, ਚੋਰ ਲੱਭੋ, ਅਸੀਂ ਵੀ ਨਾਲ ਆ ਪੁਲਿਸ ਦੇ ਕਿ ਚੋਰ ਲੱਭਣਾ ਚਾਹੀਦਾ।
ਨਾਲ ਦੇ ਨਾਲ।
ਹਾਂਜੀ ਮੈਡਮ, ਜਿਹੜਾ ਮੈਟਰ
ਬਾਹਰ ਧਰਨਾ ਲਗਾਇਆ ਗਿਆ ਸੀ, ਉਹਦੇ ਬਾਰੇ ਦੱਸ ਦਿਓ।
ਐਕਚੁਅਲੀ 17 ਬੀ ਬਿਊਟੀ ਐਵੀਨਿਊ 'ਚ ਨਾ ਚੋਰੀ ਹੋਈ ਸੀ, ਗੋਲਡ ਦੀ ਚੋਰੀ ਹੋਈ ਸੀ। ਉਹਨਾਂ ਦੇ ਕੁਝ ਨਾ ਮਤਲਬ ਕਿ ਆਈਟਮਸ ਮਿਸਿੰਗ ਸੀਗੇ, ਗੋਲਡ ਆਈਟਮਸ ਜਿਹੜੇ ਸੀਗੇ, ਤੇ ਉਸ ਟਾਈਮ ਤੇ ਜਿਹੜੇ ਇਹਨਾਂ ਦੇ ਮੇਡਸ ਵਗੈਰਾ ਕੰਮ ਕਰਦੇ ਸੀਗੇ ਘਰੇ, ਉਹਨਾਂ ਦੇ ਇਹਨਾਂ ਨੇ ਨੇਮਸ ਦਿੱਤੇ ਸੀ ਕਿ ਸਾਨੂੰ ਇਹਨਾਂ ਤੇ ਹੀ ਸ਼ੱਕ ਹੈਗਾ, ਕਿਉਂਕਿ ਘਰ 'ਚ ਕੋਈ ਵੀ ਸਮਾਨ ਬਿਖਰਿਆ ਨਹੀਂ ਹੋਇਆ ਸੀਗਾ, ਕੋਈ ਵੀ ਤਾਲਾ ਨਹੀਂ ਟੁੱਟਿਆ ਹੋਇਆ ਸੀਗਾ। ਤੇ ਇਹਨਾਂ ਨੇ ਕਿਹਾ ਸੀ ਕਿ ਜੋ ਕਲੀਨ ਕਰਨ ਆਉਂਦੇ ਉਹਨਾਂ ਕੋਲ ਕੀਜ਼ ਵੀ ਹੁੰਦੀਆਂ, ਸਾਰਾ ਕੁਝ ਹੁੰਦੀਆਂ, ਤੇ ਕਾਈਂਡਲੀ ਇਸ ਚੀਜ਼ ਨੂੰ ਵੈਰੀਫਾਈ ਕੀਤਾ ਜਾਵੇ। ਤੇ ਆਪਾਂ ਜਿਹੜੀ ਵੀ ਇਹਨਾਂ ਦੇ ਮੇਡਸ ਕੰਮ ਕਰਦੇ ਆ, ਚਲੋ ਇਸ ਟਾਈਮ ਮੈਂ ਨੇਮਸ ਨਹੀਂ ਲਵਾਂਗੀ, ਚਾਰ ਮੇਡਸ ਇਹਨਾਂ ਦੇ ਘਰ ਕੰਮ ਕਰਦੇ ਆ, ਕੱਲ ਵੀ ਬੁਲਾਏ ਸੀਗੇ, ਉਹਨਾਂ ਦੇ ਫਿੰਗਰਪ੍ਰਿੰਟ ਐਨਾਲਿਸਿਸ ਵਗੈਰਾ ਆਪਾਂ ਕਰਾਉਂਦੇ ਹਾਂ, ਫੋਰੈਂਸਿਕ ਜਾਂਚ ਪ੍ਰੋਪਰ ਕਰਾਉਂਦੇ ਹਾਂ। ਤੇ ਇਦਾਂ ਹੀ ਅੱਜ ਵੀ ਬੁਲਾਏ ਗਏ ਸੀ ਇਹ ਵਾਲੇ ਜਿਹੜੇ ਕਾਫੀ ਦੇਰ ਤੋਂ ਹੀ ਕੰਮ ਕਰ ਰਹੇ ਸੀਗੇ, ਬਲਵਿੰਦਰ ਕੌਰ, ਜਿਹੜੇ ਅੱਜ ਆਏ ਸੀ। ਤੇ ਉਹ ਕੀ ਹੋਇਆ ਕਿ ਉਸ ਟਾਈਮ ਤੇ ਜਦੋਂ ਉਹ ਆਏ ਆ ਤੇ ਲੋਕਾਂ ਨੇ ਰੋਸ਼ ਦਿਖਾਇਆ ਕਿ ਕਿਉਂ ਇਦਾਂ, ਕੋਈ ਸਬੂਤ ਹੈਗਾ ਜਾਂ ਕੁਛ। ਚਲੋ ਕਈਆਂ ਨੂੰ ਲੈਕ ਆਫ ਨੌਲੇਜ ਕਰਕੇ ਨਹੀਂ ਪਤਾ ਹੁੰਦਾ। ਆਪਾਂ ਬਿਨਾਂ ਸਬੂਤ ਦੇ ਵੀ ਕੁਛ ਹੈ, ਜੇ ਇਨ ਕੇਸ ਕਿਸੇ ਨੇ ਨਾਮ ਲਿਆ ਕਿ ਸਾਨੂੰ ਸ਼ੱਕ ਹੈਗਾ, ਆਪਾਂ ਵੈਰੀਫਾਈ ਕਰਨ ਲਈ ਬੁਲਾ ਸਕਦੇ ਹਾਂ। ਫੋਰੈਂਸਿਕ ਜਾਂਚ ਇੰਪੋਰਟੈਂਟ
ਮੈਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੁਲਿਸ ਮੁਲਾਜ਼ਮ ਨੇ ਵੀ ਸਾਨੂੰ ਕੁੱਟਿਆ, ਕੋਈ ਜੈਂਟਸ ਪੁਲਿਸ ਵਾਲਿਆਂ ਨੇ ਵੀ ਕੁੱਟਿਆ।
ਨਹੀਂ, ਉਹਨੇ ਮੈਨੂੰ ਅੰਦਰ ਆ ਕੇ ਜੋ ਗੱਲ ਦੱਸੀ, ਉਹਨਾਂ ਨੇ ਇਹ ਗੱਲ ਦੱਸੀ ਹੈ ਕਿ ਕੱਲ ਜਦੋਂ ਇਹਨਾਂ ਨੂੰ ਘਰ 'ਚ ਮਿਸਿੰਗ ਵਗੈਰਾ ਮਿਲਿਆ ਸਮਾਨ, ਤੇ ਉਹਨਾਂ ਨੇ ਮੇਰੇ ਨਾਲ ਮਤਲਬ ਕਿ ਕਾਫੀ ਉੱਚੀ ਰੋਲਾ ਪਾ ਪਾ ਕੇ ਗੱਲ ਕੀਤੀ ਤੇ ਮੇਰੇ ਨਾਲ ਮਤਲਬ ਕਿ ਮਾਰਕੁੱਟ ਵੀ ਕੀਤੀ, ਜਿਹਦੇ ਰਿਲੇਟਡ ਮੈਂ ਕਿਹਾ ਕਿ ਤੁਸੀਂ ਜੇ ਮੈਡੀਕਲ ਕਰਾਉਣਾ ਚਾਹੁੰਦੇ ਹੋ, ਤੁਸੀਂ ਆਪਣਾ ਕਰਾ ਸਕਦੇ ਹੋ। ਤੇ ਉਹ ਕਹਿੰਦੇ ਕਿ ਹਾਂ, ਮੇਰਾ ਮੈਡੀਕਲ ਕਰਾਇਆ ਜਾਵੇ। ਉਹ ਉਹਨਾਂ ਨੇ ਉਹਨਾਂ ਦੀ ਗੱਲ ਕੀਤੀ ਸੀ ਜਿਹੜੀ ਪਰਿਵਾਰਕ ਮੈਂਬਰ
ਇੱਕ ਮੈਡਮ ਮੈਟਰ ਹੋਰ ਆ, ਕਹਿੰਦੇ ਵੀ ਜਦੋਂ ਆਪਾਂ ਥਾਣੇ ਲੈ ਕੇ ਆਏ ਤੇ ਕਹਿੰਦੇ ਕੱਪੜੇ ਲਾ ਕੇ ਮੇਰੇ ਕੁੱਟਿਆ ਗਿਆ, ਇਹ ਗੱਲ ਸੱਚ ਹੈ ਜੀ?
ਨਹੀਂ, ਨਹੀਂ, ਉਹ ਆਪ ਹੀ ਥਾਣੇ ਹੁਣੇ ਲੈ ਕੇ ਆਏ ਸੀਗੇ ਤੁਹਾਡੇ ਸਾਹਮਣੇ, ਐਂਡ ਹੁਣੇ ਬਸ ਫੋਰੈਂਸਿਕ ਜਾਂਚ ਤੋਂ ਬਾਅਦ ਹੁਣ ਵਾਪਸ ਜਾ ਰਹੇ ਸੀਗੇ। ਇਹਨਾਂ ਦਾ ਕੁਝ ਵੀ ਨਹੀਂ ਹੋਇਆ, ਕੈਮਰਾਜ਼ ਪ੍ਰੋਪਰਲੀ ਲੱਗੇ ਹੋਏ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ।
ਠੀਕ।